ਜਲੰਧਰ ਸ਼ਹਿਰ ਦੀ ਘਟਨਾ ਨੇ ਪੂਰੇ punjab ਨੂੰ ਹਿਲਾ ਕੇ ਰੱਖ ਦਿੱਤਾ। ਅਗਰ ਗੱਲ ਕਰੀਏ ਜਲੰਧਰ ਦੇ ਵਿੱਚ 13 ਸਾਲ ਦੀ ਕੁੜੀ ਦੇ ਨਾਲ ਜੋ ਜਘੰਨਿ ਅਪਰਾਧ ਕੀਤਾ, ਉਹਦੀ ਘਟਨਾ ਨੂੰ ਦੇਖਦੇ ਹੋਏ ਲੋਕੀ ਇਹ ਸੋਚਣ ਨੂੰ ਮਜਬੂਰ ਹੋ ਗਏ ਨੇ ਵੀ ਅਸੀਂ ਆਪਣੀ ਬੱਚਿਆਂ ਦੀ ਸੁਰੱਖਿਆ ਕਿੱਦਾਂ ਕਰੀਏ। ਲੋਕ ਇਹ ਸੋਚਣ ਨੂੰ ਮਜਬੂਰ ਹੋ ਗਏ ਨੇ ਵੀ ਕਿਆ ਅਸੀਂ ਆਪਣੇ ਬੱਚੇ ਨੂੰ, ਸਾਡੀ ਬੱਚੀਆਂ ਪੜੋਸੀਆਂ ਦੇ ਘਰਾਂ 'ਚ ਵੀ ਜਾਣ 'ਚ ਸੁਰੱਖਿਅਤ ਨਹੀਂ ਹੈਗੀਆਂ। ਇਹ ਇੱਕ ਸੋਚ ਲੋਕਾਂ 'ਚ ਉੱਭਰ ਕੇ ਆਈ ਹੈ ਜੋ ਜਲੰਧਰ ਦੀ ਘਟਨਾ ਤੋਂ ਬਾਅਦ ਬਿਲਕੁਲ ਸਾਫ਼ ਹੈ। ਸਾਡੇ ਜਦੋਂ ਹਿੰਦੂ ਸਮਾਜ ਦੇ ਨਵਰਾਤੇ ਆਉਂਦੇ ਨੇ, ਛੋਟੀ ਛੋਟੀ ਕੁੜੀਆਂ ਨੂੰ ਮਾਂ ਕੰਜਕਾਂ ਦੇ ਰੂਪ ਦੇ ਵਿੱਚ ਪੂਜਿਆ ਜਾਂਦਾ ਹੈ। ਬੱਚੀਆਂ ਘਰਾਂ 'ਚ, ਲੋਕੀ ਆਪਣੇ ਘਰਾਂ 'ਚ ਆਮੰਤਰਿਤ ਕਰਦੇ ਨੇ ਵੀ ਆਓ ਸਾਡੇ ਘਰੇ ਸਾਡੀ ਮਾਂ ਆਈ, ਉਹਨੂੰ ਪੂਜਦੇ ਨੇ। ਦੂਜੇ ਪਾਸੇ ਜਿਹੜੀ ਜਲੰਧਰ 'ਚ ਘਟਨਾ ਹੋਈ ਹੈ, ਉਸ ਤੋਂ ਲੈ ਕੇ ਲੋਕਾਂ ਦੇ ਮਨ 'ਚ ਇੱਕ ਡਰ ਤਾਂ ਪੈਦਾ ਹੋ ਗਿਆ, ਖਾਸ ਕਰਕੇ ਬੱਚਿਆਂ ਨੂੰ ਲੈ ਕੇ ਵੀ ਕਿਆ ਸਾਡੀਆਂ ਬੱਚੀਆਂ ਪੜੋਸ ਦੇ ਘਰ 'ਚ ਵੀ ਸੁਰੱਖਿਅਤ ਨਹੀਂ ਹੈ। ਅੱਜ ਤੋਂ ਕੁਝ ਸਾਲਾਂ ਪਿੱਛੇ ਚੱਲ ਜਾਈਏ, 20 ਸਾਲ ਪਿੱਛੇ ਚੱਲ ਜਾਈਏ, ਤਾਂ ਹਰ ਘਰ ਦੇ ਵਿੱਚ 5-5 6-6 ਨਿਆਣੇ ਹੁੰਦੇ ਸੀਗੇ। ਇਹੀ ਨਹੀਂ ਪਤਾ ਹੁੰਦਾ ਸੀ ਕਿਹੜਾ ਬੱਚਾ ਕਿਸ ਘਰ 'ਚ ਪਲ ਰਿਹਾ, ਪੜੋਸੀ ਹੀ ਬੱਚਿਆਂ ਨੂੰ ਪਾਲ ਕੇ ਵੱਡਾ ਕਰ ਦਿੰਦੇ ਸੀਗੇ। ਪਰ ਹੁਣ ਤਾਂ ਜੋ ਲੱਗਦਾ, ਦੂਜੇ ਪਾਸੇ ਇੱਕ ਗੱਲ ਹੋਰ ਵੀ ਆ ਜਾਂਦੀ ਹੈ, ਕੇਸਧਾਰੀ ਵਿਅਕਤੀ ਹੋਵੇ, ਦਾੜੇ ਵਾਲਾ ਵਿਅਕਤੀ ਹੋਵੇ, ਅੰਮ੍ਰਿਤ ਛਕਿਆ ਹੋਵੇ ਵਿਅਕਤੀ ਨਹੀਂ ਹੋਵੇ, ਹੈ ਉਹ ਬੰਦਾ ਐਸਾ ਅਪਰਾਧ ਕਰਦੇ ਨਹੀਂ ਤੇ ਕਿਹਾ ਜਾਂਦਾ ਸਿੱਖ ਕੌਮ ਦੇ ਵਿੱਚ ਜਿਹਨੇ ਅੰਮ੍ਰਿਤ ਛਕ ਲਿਆ, ਗੁਰੂ ਦਾ ਆਸ਼ੀਰਵਾਦ ਲੈ ਲਿਆ, ਉਹ ਤਾਂ ਇੱਕ ਸਿੱਖ ਹੁੰਦੀ ਹੈ ਵੀ ਗੁਰੂ ਦਾ ਬੱਚਾ ਕਿਹਦੀ ਰੱਖਿਆ ਕਰਦਾ? ਗਰੀਬ ਔਰ ਗਊ ਦੀ, ਗਊ ਔਰ ਗਰੀਬ ਦੀ ਰੱਖਿਆ ਕਰਨ ਲਈ ਪੈਦਾ ਹੋਇਆ। ਪਰ ਦੂਜੇ ਪਾਸੇ ਅੰਮ੍ਰਿਤ ਛਕੇ ਹੋਏ ਵਿਅਕਤੀ ਨੇ ਜਿਹੜਾ ਜਲੰਧਰ ਕਾਂਡ ਕੀਤਾ, ਉਦੋਂ ਤਾਂ ਝੰਜੋੜ ਕੇ ਰੱਖਤਾ punjab ਦੀਆਂ ਮਾਵਾਂ ਨੂੰ, ਸੋਚਣ ਨੂੰ ਮਜਬੂਰ ਕਰਤਾ। ਦੂਜੇ ਪਾਸੇ ਗੱਲ ਆ ਗਈ ਹੁਸ਼ਿਆਰਪੁਰ ਦੀ। ਕੁਝ ਮਹੀਨੇ ਪਹਿਲਾਂ ਹੁਸ਼ਿਆਰਪੁਰ ਪੁਲਿਸ ਦੇ ਵਿੱਚ ਘਟਨਾ ਹੁੰਦੀ ਹੈ, ਯੂਪੀ ਬਿਹਾਰ ਦੇ ਲੋਕਾਂ ਦੁਆਰਾ ਇੱਕ ਮਾਸੂਮ ਬੱਚੇ ਦਾ ਰੇਪ ਕਰਕੇ ਉਹਦੀ ਜਘੰਨਿ ਹੱਤਿਆ ਕਰ ਦਿੱਤੀ ਜਾਂਦੀ ਹੈ, ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। ਪੂਰੇ ਹੁਸ਼ਿਆਰਪੁਰ ਕੀ ਪੂਰੇ punjab ਦੇ ਵਿੱਚ ਲੋਕਾਂ ਨੇ ਹੱਥਾਂ 'ਚ ਤੱਕਤੀਆਂ ਲੈ ਕੇ, ਕਿਰਪਾਨਾਂ ਲੈ ਕੇ ਰੋਡ ਸ਼ੋਅ ਕੱਢੇ ਵੀ ਯੂਪੀ ਬਿਹਾਰ ਵਾਲੇ ਭਜਾ ਦਿਓ, ਯੂਪੀ ਬਿਹਾਰ ਵਾਲੇ ਭਜਾ ਦਿਓ। ਕਈਆਂ ਘਰਾਂ 'ਚੋਂ ਕਈਆਂ ਪੰਚਾਇਤਾਂ ਬੈਠ ਗਈਆਂ, ਪੰਚਾਇਤਾਂ ਨੇ ਫੈਸਲੇ ਸੁਣਾਤੇ ਵੀ ਪਿੰਡਾਂ 'ਚੋਂ ਸਾਰੇ ਯੂਪੀ ਬਿਹਾਰ ਵਾਲੇ ਬਾਹਰ ਕੱਢ ਦਿੱਤੇ ਜਾਣਗੇ, ਕੱਢੇ ਵੀ ਗਏ ਨੇ। ਪਰ ਗੱਲ ਉਸ ਵੇਲੇ ਵੀ ਅਸੀਂ ਲੋਕਾਂ ਨੇ ਕੀਤੀ, ਉਦੋਂ ਵੀ ਹਿੰਦੂ ਪੰਚਾਇਤ ਨੇ ਇੱਕ ਗੱਲ ਕੀਤੀ, ਹਿੰਦੂ ਜਾਗੋ ਕੋਰ ਕਮੇਟੀ ਨੇ ਗੱਲ ਕੀਤੀ ਵੀ ਕ੍ਰਿਮੀਨਲ ਭਜਾਓ, ਕ੍ਰਿਮੀਨਲ ਭਜਾਓ, ਕ੍ਰਾਈਮ ਦਾ ਵਿਰੋਧ ਕਰੋ, ਨਾ ਕਿ ਕਿਸੇ ਵਿਸ਼ੇਸ਼ ਵਿਅਕਤੀ ਦਾ ਵਿਰੋਧ ਕਰੋ, ਵਿਸ਼ੇਸ਼ ਜਾਤ ਦਾ ਵਿਰੋਧ ਕਰੋ, ਕਿਸੇ ਵਿਦੇਸ਼ ਪ੍ਰਦੇਸ਼ ਦਾ ਵਿਰੋਧ ਕਰੋ। ਉਸ ਤੋਂ ਬਾਅਦ ਵੀ ਘਟਨਾ ਹੋਈ ਸੀਗੀ, ਕਿਸੇ ਸਿੱਖ ਵਿਅਕਤੀ ਦੁਆਰਾ ਕਿਸੇ ਲੜਕੀ ਦਾ ਰੇਪ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਕੀ ਹੋਇਆ? ਕੁਝ ਕੀਤਾ ਗਿਆ ਕਿਆ? ਉਹਦਾ ਗਾਟਾ ਉਤਾਰਿਆ ਗਿਆ?
ਹੁਣ ਜਿਹੜੇ ਲੋਕ ਕਹਿੰਦੇ ਸੀ ਗਾਟੇ ਲਾਹ ਦਿਆਂਗੇ, ਸੋਧਾ ਲਾਹ ਦਿਓ, ਉਹ ਕਰ ਦਿਓ, ਕਿੱਥੇ ਗਏ ਉਹ ਸੋਧਾ ਲਾਉਣ ਵਾਲੇ ਬੰਦੇ? ਕਿਉਂ ਨਹੀਂ ਲਾਇਆ ਜਲੰਧਰ ਵਾਲੇ ਬੰਦੇ ਦਾ ਸੋਧਾ? ਦੂਜੇ ਪਾਸੇ ਅੰਮ੍ਰਿਤ ਛਕ ਕੇ ਐਸਾ ਕੰਮ ਕਰਨਾ ਕਿਆ ਠੀਕ ਹੈ? ਮੈਂ ਐਸਜੀਪੀਸੀ ਨੂੰ ਵੀ ਕਹਿਣਾ ਚਾਹਾਂਗਾ, ਪੁੱਛਣਾ ਚਾਹਾਂਗਾ ਕਿ ਜਿਹੜੇ ਲੋਕ ਇਦਾਂ ਦਾ ਕੰਮ ਕਰਦੇ ਨੇ, ਕਿਆ ਹੁਣ ਉਹਨਾਂ ਨੂੰ ਧਰਮ ਚੋਂ ਕੱਢਿਆ ਜਾਏਗਾ? ਕਿਆ ਉਹਨੂੰ ਸਮਾਜ ਚੋਂ ਛਿੱਕਿਆ ਜਾਊਗਾ? ਕਿਆ ਉਹਨਾਂ ਦੀ ਗੁਰੂ ਘਰਾਂ ਦੇ ਵਿੱਚ ਐਂਟਰੀ ਬੰਦ ਹੋਏਗੀ? ਸਵਾਲ ਤਾਂ ਲੋਕ ਬੜਾ ਕੁਝ ਕਰ ਰਹੇ ਨੇ, ਐਸਜੀਪੀਸੀ ਤੇ ਵੀ ਸਵਾਲ ਚੱਕਣਗੇ। ਨਾਲ ਦੂਜੇ ਪਾਸੇ ਮੈਂ ਜਿੰਨੇ ਵੀ ਅੰਮ੍ਰਿਤਧਾਰੀ ਲੋਕ ਨੇ ਉਹਨਾਂ ਨੂੰ ਵੀ ਕਹਿਣਾ ਚਾਹਾਂਗਾ, ਜਿਹੜੇ ਲੋਕ ਐਸੇ ਨੇ ਅੰਮ੍ਰਿਤ ਛਕ ਕੇ ਐਸਾ ਕੰਮ ਕਰਦੇ ਨੇ, ਗਲਤ ਕੰਮ ਕਰਦੇ ਨੇ, ਕਿਆ ਤੁਹਾਨੂੰ ਉਹਨਾਂ ਦਾ ਵਿਰੋਧ ਖੁੱਲ੍ਹ ਕੇ ਨਹੀਂ ਕਰਨਾ ਚਾਹੀਦਾ? ਹੁਸ਼ਿਆਰਪੁਰ ਲਈ ਤਾਂ ਅਸੀਂ ਲੋਕ ਰੋਡਾਂ ਤੇ ਉਤਰੇ, ਸੜਕਾਂ ਤੇ ਉਤਰੇ, ਵਿਰੋਧ ਕੀਤਾ, ਹੁਣ ਕਿਉਂ ਨਹੀਂ? ਕਿਉਂ ਹੁਣ ਕਿਉਂ ਆਪਣਾ ਅੰਮ੍ਰਿਤ ਛਕਿਆ ਭਰਾ ਹੈ? ਗਲਤ ਨੂੰ ਗਲਤ ਕਹਿਣਾ ਸਿੱਖੋ। ਮੈਂ ਕੀ ਕਹਿ ਰਿਹਾ? ਗਲਤ ਨੂੰ ਗਲਤ ਕਹਿਣਾ ਸਿੱਖੀਏ ਆਪਾਂ ਲੋਕ, ਤਾਂ ਹੀ ਸਾਡੇ ਸ਼ਹਿਰ, ਸਾਡੇ ਮੁਹੱਲਿਆਂ ਚੋਂ, ਗਲੀਆਂ ਚੋਂ ਜਿਹੜਾ ਇਹ ਗੁੰਡੇ ਲੋਕ ਨੇ, ਜਿਹੜੇ ਲੋਕ ਐਸੇ ਲੋਕ ਨੇ, ਜਿਹੜੇ ਲੋਕ ਕ੍ਰਿਤਕਰਮ ਕਰਨ ਵਾਲੇ ਐਸੇ ਲੋਕ ਨੇ, ਤਾਂ ਹੀ ਇਹ ਲੋਕ ਖਤਮ ਹੋ ਸਕਣਗੇ। ਮੇਰੀ ਪ੍ਰਸ਼ਾਸਨ ਨੂੰ ਵੀ ਅਪੀਲ ਹੈ, ਐਸੇ ਲੋਕਾਂ ਨੂੰ ਸਰੇਆਮ ਗੋਲੀ ਮਾਰ ਦਿੱਤੀ ਜਾਣੀ ਚਾਹੀਦੀ। ਕਿੱਥੇ ਗਿਆ ਮਹਿਰੋਂ, ਕਿੱਥੇ ਗਏ ਹੋਰ ਲੋਕ ਜਿਹੜੇ ਗੱਲ ਕਰਦੇ ਸੀਗੇ ਅਸੀਂ ਪੰਜਾਬ 'ਚ ਅਸ਼ਲੀਲਤਾ ਨਹੀਂ ਫੈਲਾਉਣ ਦੇਣੀ, ਅਸੀਂ ਲੋਕ ਵਿਰੋਧ ਕਰਾਂਗੇ, ਅਸੀਂ ਲੋਕ ਆਹ ਕਰਾਂਗੇ? ਕਿਉਂ ਨਹੀਂ ਇਸ ਵਿਅਕਤੀ ਦਾ ਗਾਟਾ ਉਤਾਰਿਆ ਗਿਆ? ਲੋਕ ਸਵਾਲ ਕਰਦੇ ਨੇ। ਮੈਂ ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।